ਤੇ ਆ ਤੀਜਾ ਜਿਹੜਾ ਬੰਦਾ ਕਪੂਰਥਲੇ ਵਾਲਾ, ਦੋਗਲਾ, ਥਾਲੀ 'ਚ ਛੇਕਣ ਵਾਲਾ। ਕੋਈ ਸ਼ਰਮ ਦੀ ਕਮੀ ਹੈ ਤੇਰੇ 'ਚ? ਅਕਿਰਤ ਘਾਣ ਆ ਤੂੰ। ਜੇ ਤੇਰੇ 'ਚ ਜੁਰਤ ਆ ਤੇ ਐ ਕਰ, ਤੂੰ ਸੌ ਵਾਰੀ ਆਜ਼ਾਦ ਲੜ, ਤੂੰ ਭਾਵੇਂ ਵੀਹ ਨਿਆਣੇ ਆਪਣੇ ਹੋਰ ਪੈਦਾ ਕਰਕੇ ਆਜ਼ਾਦ ਲੜ, ਸਾਨੂੰ ਕੋਈ ਡਰ ਨਹੀਂਗਾ। ਇਹ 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 ਸਿਆਸੀ ਬੰਦੇ ਨਹੀਂ। ਇਹਨੇ ਇੱਕ ਖੰਡ ਦੀ ਮਿਲ ਤੋਂ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਇਹਨੇ ਆ ਲੋਕੇ ਦੀ ਡਿਸਟਿਲਰੀ ਲਈ ਬਾਦਲਾਂ ਕੋਲੋਂ, ਸੁਖਬੀਰ ਹੋਣਾ ਦੀਆਂ ਮਿੰਤਾਂ ਕੱਢ ਕੇ ਤਰਨ ਤਾਰਨ ਵਾਲੀ, ਹੁਣ ਯੋਗੀ ਕੋਲੋਂ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੋਲੋਂ ਮਿੰਤਾਂ ਕੱਢ ਕੇ, ਉਹਦੇ ਥੱਲੇ ਲੱਗ ਕੇ, ਤਲਵੇ ਚੱਟ ਕੇ ਚਾਰ ਸ਼ੂਗਰ ਮਿੱਲਾਂ ਇਸ ਬੰਦੇ ਦੀਆਂ ਯੂਪੀ ਵਿੱਚ ਨੇ।
ਨਵਤੇਜ ਸਿੰਘ ਚੀਮਾ ਦੇ ਹੱਕ ਵਿੱਚ ਰੈਲੀ ਕਰਨ ਪਹੁੰਚੇ ਸੁਖਪਾਲ ਸਿੰਘ ਖਹਿਰਾ ਨੇ ਰਾਣਾ ਗੁਰਜੀਤ ਸਿੰਘ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਅਜਿਹੇ ਸ਼ਬਦ ਬੋਲੇ ਗਏ ਜੋ ਅਸੀਂ ਤੁਹਾਨੂੰ ਸੁਣਾ ਤੱਕ ਨਹੀਂ ਸਕਦੇ। ਸੁਖਪਾਲ ਸਿੰਘ ਖਹਿਰਾ ਨੇ ਰਾਣਾ ਗੁਰਜੀਤ ਨੂੰ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਤੂੰ ਚਾਹੇ ਹੋਰ ਜਵਾਕ ਪੈਦਾ ਕਰ ਲੈ, ਉਹਨਾਂ ਤੋਂ ਵੀ ਆਜ਼ਾਦ ਲੜਾ ਲੈ, ਤਾਂ ਵੀ ਤੈਨੂੰ ਅਸੀਂ ਇੱਥੇ ਪੈਰ ਨਹੀਂ ਲੱਗਣ ਦੇਣੇ। ਸੁਖਪਾਲ ਸਿੰਘ ਖਹਿਰਾ ਦੇ ਬੋਲ ਵਿਗੜਦੇ ਗਏ, ਰਾਣਾ ਗੁਰਜੀਤ ਦੇ ਖਿਲਾਫ ਉਹਨਾਂ ਦੇ ਸ਼ਬਦ ਤਿੱਖੇ ਹੁੰਦੇ ਗਏ ਤੇ ਇਸੇ ਦੌਰਾਨ ਉਹਨਾਂ ਨੇ ਕਹਿ ਦਿੱਤਾ ਕਿ ਅਗਲੀ ਵਾਰ ਕਪੂਰਥਲਾ ਤੋਂ ਉਹ ਚੋਣ ਲੜਨਗੇ ਤੇ ਰਾਣਾ ਗੁਰਜੀਤ ਸਿੰਘ ਨੂੰ ਯੂਪੀ ਛੱਡ ਕੇ ਆਉਣਗੇ, ਉਸ ਨੂੰ ਇੱਥੇ ਟਿਕਣ ਤੱਕ ਨਹੀਂ ਦੇਣਗੇ। ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਕਹਿ ਦਿੱਤਾ ਕਿ ਰਾਣਾ ਗੁਰਜੀਤ ਨੂੰ ਬੰਦਾ ਵੀ ਉਹੀ ਬਣਾ ਸਕਦੇ ਨੇ, ਉਸੇ ਕੋਲੋਂ ਇਹ ਕਾਬੂ ਆਉਣਗੇ।
ਇਹ ਤਾਂ ਹੋ ਗਈਆਂ ਦੋ ਪਾਰਟੀਆਂ, ਤੇ ਆ ਤੀਜਾ ਜਿਹੜਾ ਬੰਦਾ ਕਪੂਰਥਲੇ ਵਾਲਾ, ਦੋਗਲਾ, ਥਾਲੀ 'ਚ ਛੇਕਣ ਵਾਲਾ, ਜਿਹੜਾ ਪਾਰਟੀ ਨੇ ਤੈਨੂੰ ਆ, ਜਿਹੜਾ ਤੂੰ ਪੱਗ ਬੰਨ ਕੇ ਇੱਥੇ ਤੁਰਿਆ ਫਿਰਦਾ ਮਾੜਾ ਮੋਟਾ, ਜਿਹੜੀ ਪਾਰਟੀ ਨੇ ਤੈਨੂੰ ਮਿਨਿਸਟਰ ਬਣਾਇਆ, ਤੈਨੂੰ ਟਿਕਟ ਦਿੱਤੀ, ਤੇਰਾ ਵਪਾਰ ਵਧਾਇਆ, ਤੈਨੂੰ ਕਰੋੜਾਂ ਰੁਪਏ ਦੀ ਕਮਾਈ ਕਰਨ ਦੀ ਮਰਜ਼ੀ ਦਿੱਤੀ, ਤੂੰ ਉਸੇ ਹੀ ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਨ ਆ ਗਿਆ ਵਾ। ਕੋਈ ਸ਼ਰਮ ਦੀ ਕਮੀ ਹੈ ਤੇਰੇ 'ਚ? ਅਕਿਰਤ ਘਾਣ ਆ ਤੂੰ। ਜੇ ਤੇਰੇ 'ਚ ਜੁਰਤ ਆ ਤੇ ਐ ਕਰ, ਤੂੰ ਸੌ ਵਾਰੀ ਆਜ਼ਾਦ ਲੜ, ਤੂੰ ਭਾਵੇਂ ਵੀਹ ਨਿਆਣੇ ਆਪਣੇ ਹੋਰ ਪੈਦਾ ਕਰਕੇ ਆਜ਼ਾਦ ਲੜ, ਸਾਨੂੰ ਕੋਈ ਡਰ ਨਹੀਂਗਾ। ਪਰ ਫਿਰ ਐ ਕਰ, ਪਹਿਲਾਂ ਕਾਂਗਰਸ ਚੋਂ ਅਸਤੀਫਾ ਦੇ, ਪਹਿਲਾਂ ਕਾਂਗਰਸ ਦੀ ਟਿਕਟ ਮੋੜ ਜੇ ਤੇਰੇ 'ਚ ਜਾਨ ਆ। ਤੇ ਜੇ ਇੱਕ ਪਾਸੇ ਕਾਂਗਰਸ ਤੇ ਮੈਂ ਕਾਂਗਰਸ ਦਾ ਵਾਂ, ਤੇ ਤੇਲ ਕਾਂਗਰਸ ਦਾ ਗੱਡੀ 'ਚ, ਬੈਂਕ 'ਚ ਪੈਸੇ ਕਾਂਗਰਸ ਦੇ, ਸ਼ੂਗਰ ਮਿਲ ਕਾਂਗਰਸ ਦੀ, ਲੋਕੇ ਦੀ ਮਿਲ ਕਾਂਗਰਸ ਦੀ, ਪੈਸਾ ਸਾਰਾ ਕਾਂਗਰਸ ਦਾ ਤੇ ਪਿੱਠ ਵਿੱਚ ਛੁਰਾ ਵੀ ਕਾਂਗਰਸ ਦੇ, ਇਹਨੂੰ ਆਪਾਂ ਕੀ ਕਵਾਂਗੇ ਦੱਸੋ ਮੈਨੂੰ? ਬੇਗੈਰਤ ਬੰਦਾ ਇਹ। ਇਸ ਕਰਕੇ ਮੇਰੇ ਵੀਰੋ ਬਚ ਜੋ ਇਹਦੇ ਤੋਂ, ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਇਹਨੂੰ। ਇਹ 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 ਸਿਆਸੀ ਬੰਦੇ ਨਹੀਂ, ਇਹ।
ਇਹ ਤੁਹਾਡੇ ਤੋਂ ਵੋਟਾਂ ਲੈ ਕੇ ਆਪਣੇ ਵਪਾਰ ਵਧਾਉਂਦੇ ਨੇ। ਯਾਦ ਕਰੋ, ਬੇਅੰਤ ਸਿੰਘ ਦੀ ਸਰਕਾਰ ਵੇਲੇ ਇਹਨੇ ਇੱਕ ਖੰਡ ਦੀ ਮਿਲ ਤੋਂ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਇਹਨੇ ਆਹ ਲੋਕੇ ਦੀ ਡਿਸਟਿਲਰੀ ਲਈ ਬਾਦਲਾਂ ਕੋਲੋਂ ਸੁਖਬੀਰ ਹੋਣਾਂ ਦੀਆਂ ਮਿੰਨਤਾਂ ਕੱਢ ਕੇ ਤਰਨ ਤਾਰਨ ਵਾਲੀ, ਫਿਰ ਇਹਨੇ ਉਹਦੇ ਹੁੱਡੇ ਦੀ ਮਿੰਨਤਾਂ ਕੱਢ ਕੇ ਇੱਕ ਹਰਿਆਣੇ 'ਚ ਸ਼ਰਾਬ ਦੀ ਫੈਕਟਰੀ, ਹੁਣ ਯੋਗੀ ਕੋਲੋਂ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੋਲੋਂ ਮਿੰਨਤਾਂ ਕੱਢ ਕੇ ਉਹਦੇ ਥੱਲੇ ਲੱਗ ਕੇ ਤਲਵੇ ਝੱਟ ਕੇ ਚਾਰ ਸ਼ੂਗਰ ਮਿੱਲਾਂ ਇਸ ਬੰਦੇ ਦੀਆਂ ਯੂਪੀ ਵਿੱਚ ਨੇ। ਤੇ ਤੁਹਾਡਾ ਜਿਹੜਾ ਲੁੱਟਿਆ ਪੈਸਾ ਵੀਹ ਬਾਈ ਸਾਲ, ਆ ਜਿਹੜਾ ਮਿੱਲ ਦੇ ਵਿੱਚ ਸ਼ਰਾਬ ਆ ਮੇਰੇ ਵੀਰੋ, ਅੱਜ ਜਦੋਂ ਡੇਢ ਸੌ ਬੰਦਾ ਮਰਿਆ ਆ ਮਾਝੇ ਵਿੱਚ, ਸਭ ਤੋਂ ਪਹਿਲਾਂ ਇਹਦੇ ਤੇ ਲੋਕਾਂ ਨੇ ਸ਼ੱਕ ਕੀਤਾ। ਸਭ ਤੋਂ ਪਹਿਲਾਂ ਇਹਦੇ ਤੇ ਗਿਆ ਕਿ ਇਹਦੀ ਸ਼ਰਾਬ ਸਾਰੀ ਚੋਰੀ ਦੀ ਸ਼ਰਾਬ, ਚੋਰ ਬੰਦਾ ਇੱਕ ਮਿੱਲ ਚੋਂ, ਕਿਉਂਕਿ ਸ਼ਰਾਬ ਦੀ ਕੀਮਤ ਕੋਈ ਨਹੀਂ, ਪੈਸੇ ਦੀ ਕੀਮਤ ਆ, ਪਾਣੀ ਪਾਣੀ ਦੀ ਕੀਮਤ ਹੈ। ਸ਼ਰਾਬ ਦੀ ਕੀਮਤ ਸਿਰਫ ਜਿਹੜੀ ਐਕਸਾਈਜ਼ ਡਿਊਟੀ ਹੁੰਦੀ ਹੈ ਉਹਦੀ ਕੀਮਤ ਹੁੰਦੀ ਹੈ। ਇਹ ਦਸ ਦਸ ਟਰੱਕ ਚੋਰੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਜਾ ਕੇ ਉੱਥੇ ਪੁੰਜੇ ਬਹਿੰਦਾ ਸੀਗਾ, ਇਹਨੇ ਦਸ ਦਸ ਟਰੱਕ ਚੋਰੀ ਇੱਕ ਇੱਕ ਦਿਨ ਚ, ਇੱਕ ਇੱਕ ਟਰੱਕ ਚੋਂ ਦਸ ਦਸ ਲੱਖ ਰੁਪਈਆ ਕਮਾਈ ਆ ਨੰਬਰ ਦੋ ਦੀ, ਕਰੋੜ ਕਰੋੜ ਰੁਪਈਆ ਸ਼ਰਾਬ ਚੋਰੀ ਦੀ ਵੇਚ ਕੇ ਇਹ ਕਹਿੰਦਾ ਮੇਰੇ ਕੋਲ ਪੈਸੇ ਹੈਗੇ। ਲਾਹਨਤ ਹੈ ਓਏ ਤੇਰੇ ਇਹੋ ਜਿਹੇ ਪੈਸੇ, ਥੁੱਕਦਾ ਵੀ ਨਹੀਂਗਾ ਤੇਰੇ ਪੈਸੇ ਤੇ। ਉਹਦੇ ਨਾਲੋਂ ਸੌ ਗੁਣਾ ਅਸੀਂ ਚੰਗੇ, ਆਹ ਜਿਹੜੇ ਲੋਕ ਬੈਠੇ ਸੌ ਗੁਣਾ ਚੰਗੇ। ਅਸੀਂ ਕਰਜ਼ਈ ਹੋ ਸਕਦੇ ਹਾਂ ਪਰ ਸਾਡੇ 'ਚ ਗੈਰਤ ਆ ਤੇ ਲੜਾਂਗੇ ਤੇ ਸਾਹਮਣੇ ਲੜਾਂਗੇ, ਤੇਰੇ ਵਾਂਗੂ ਪਿੱਠ ਵਿੱਚ ਛੁਰਾ ਨਹੀਂ ਮਾਰਨ ਜਾਵਾਂਗੇ। ਤੇ ਮੈਂ ਕਹਿਣਾ ਚਾਹਣਾ, ਤਿਆਰੀ ਕਰ ਲਾ ਰਾਣੇ, ਐਤਕੀ ਤਾਂ ਮੈਂ ਬਿਜ਼ੀ ਸੀਗਾ, ਮੈਨੂੰ ਤੂੰ ਜੇਲ੍ਹ 'ਚ ਰੱਖਿਆ ਵਾ, ਤੁਸੀਂ ਸਾਰਿਆਂ ਨੇ ਰਲ ਕੇ, ਵਿੱਚੇ ਹੀ ਬੀਜੇਪੀ, ਵਿੱਚੇ ਹੀ ਕੇਜਰੀਵਾਲ, ਵਿੱਚੇ ਹੀ ਇਹ। ਅਗਲੀ ਵਾਰੀ ਤਿਆਰੀ ਕਰ ਲਾ ਸੁਖਪਾਲ ਸਿੰਘ ਖਹਿਰਾ, ਭੁਲੱਥ ਤਾਂ ਨਹੀਂ ਮੈਂ ਛੱਡਦਾ, ਪਰ ਅਗਲੀ ਵਾਰੀ ਸੁਖਪਾਲ ਸਿੰਘ ਖਹਿਰਾ ਕਪੂਰਥਲੇ ਤੇਰੇ ਖਿਲਾਫ ਲੜੇਗਾ। ਤੇ ਇੱਕ ਤੁਹਾਨੂੰ ਗੱਲ ਦੱਸ ਦਿਆਂ, ਇਹਨੂੰ ਨਾ ਕੰਨੋਂ ਫੜ ਕੇ ਯੂਪੀ ਛੱਡ ਕੇ ਆਉਣਾ ਮੈਂ, ਕਿਉਂਕਿ ਹੋਰ ਕਿਸੇ ਤੋਂ ਇਹਨੇ ਕਾਬੂ ਵੀ ਨਹੀਂ ਆਉਣਾ, ਇਹ ਬੰਦਾ ਵੀ ਮੇਰੇ ਤੋਂ ਹੀ ਬਣਦਾ ਵਾ। ਸੋ ਇਸ ਲਈ ਮੇਰੇ ਵੀਰੋ, ਇਹਦਾ ਕੈਰੈਕਟਰ ਤੁਹਾਡੇ ਸਾਹਮਣੇ ਹੈ। ਨਵਤੇਜ।
ਸੁਖਪਾਲ ਸਿੰਘ ਖਹਿਰਾ ਆਪਣੀ ਸਿਆਸੀ ਕਿਹੜ ਜ਼ਰੂਰ ਕੱਢ ਰਹੇ ਨੇ ਤੇ ਰਾਣਾ ਗੁਰਜੀਤ ਸਿੰਘ ਦੇ ਸਮੇਤ ਰਾਣਾ ਇੰਦਰ ਪ੍ਰਤਾਪ ਦੇ ਉੱਤੇ ਤਿੱਖੇ ਵਾਰ ਕਰ ਰਹੇ ਨੇ, ਨਵਤੇਜ ਸਿੰਘ ਚੀਮਾ ਤੇ ਆਪਣੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਪਰ ਇਸੇ ਦੌਰਾਨ ਸ਼ਬਦਾਂ ਦੀ ਚੋਣ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ। ਉਹ ਅਜਿਹੇ ਸ਼ਬਦ ਬੋਲੇ ਜਾ ਰਹੇ ਨੇ ਜੋ ਕਿ ਸਿਆਸਤਦਾਨਾਂ ਦੇ ਮੂੰਹ ਤੇ ਬਿਲਕੁਲ ਫੱਬਦੇ ਨਹੀਂ, ਤੇ ਜੇਕਰ ਚੋਣ ਪ੍ਰਚਾਰ ਕਰਨਾ ਹੀ ਹੈ ਤਾਂ ਸੁਚੱਜੇ ਢੰਗ ਨਾਲ ਕੀਤਾ ਜਾਣਾ ਚਾਹੀਦਾ ਹੈ। Bureau report, mini pocket news.
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।